ਜਿੱਥੇ ਪੰਜਾਬ ਸਰਕਾਰ ਵੱਲੋਂ ਸੜਕ ਸੁਰੱਖਿਆ ਨੂੰ ਲੈ ਕੇ ਇੱਕ ਵੱਡਾ ਕਦਮ ਚੁੱਕਿਆ ਗਿਆ ਹੈ, ਜਿਸ ਤਹਿਤ ਸੜਕ ਸੁਰੱਖਿਆ ਫੋਰਸ ਤਾਇਨਾਤ ਕੀਤੀ ਗਈ ਹੈ ਤਾਂ ਕਿ ਲੋਕਾਂ ਦੀ ਜਾਨ ਮਾਲ ਦੀ ਸੜਕ ਤੇ ਰੱਖਿਆ ਹੋ ਸਕੇ। ਪਰ ਕੁਝ ਅਜਿਹੀਆਂ ਹੀ ਸੜਕਾਂ ਹਨ ਜਿੱਥੇ ਲੋਕ ਪ੍ਰਸ਼ਾਸਨ ਦੀਆਂ ਨਲਾਇਕੀਆਂ ਕਾਰਨ ਦੁਰਘਟਨਾਵਾਂ ਦਾ ਸ਼ਿਕਾਰ ਹੋ ਰਹੇ ਹਨ। ਅਜਿਹਾ ਹੀ ਇੱਕ ਮਾਮਲਾ ਸਾਹਮਣੇ ਆਇਆ ਹੈ ਫਿਰੋਜ਼ਪੁਰ ਜ਼ਿਲ੍ਹੇ ਦੇ ਕਸਬਾ ਮੱਲਾਂ ਵਾਲਾ, ਜਿਸ ਦੇ ਨਜ਼ਦੀਕ ਪਿੰਡ ਜੈਮਲ ਵਾਲੇ ਦਾ ਪੁਲ ਦੇ ਰਿਹਾ ਹੈ ਹਾਦਸਿਆਂ ਨੂੰ ਸੱਦਾ। ਇਲਾਕਾ ਨਿਵਾਸੀਆਂ ਨੇ ਪ੍ਰਸ਼ਾਸਨ ਤੋਂ ਅਤੇ ਅਤੇ ਸੰਬੰਧੀ ਐਮਐਲਏ ਸਾਹਿਬ ਤੋਂ ਇਸ ਪੁਲ ਦੇ ਸੁਚੱਜੇ ਹੱਲ ਦੀ ਉਮੀਦ ਕਰਦੇ ਮੰਗ ਰੱਖੀ ਹੈ ਤਾਂ ਕਿ ਰਾਹਗੀਰਾਂ ਨੂੰ ਕਿਸੇ ਤਰ੍ਹਾਂ ਦੀ ਸਮੱਸਿਆ ਦਾ ਸਾਹਮਣਾ ਨਾ ਕਰਨਾ ਪਵੇ। ਇਸ ਮੌਕੇ ਇਸ ਪੁਲ ਤੋਂ ਦੁਰਘਟਨਾ ਦਾ ਸ਼ਿਕਾਰ ਹੋਈ ਗੱਡੀ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਦੇਖੋ ਇੱਕ ਰਿਪੋਰਟ ਤੇ ਸੁਣੋ ਇਲਾਕੇ ਦੇ ਲੋਕਾਂ ਨੇ ਗੱਲਬਾਤ ਕਰਦਿਆਂ ਕੀ ਕਿਹਾ। ਮੱਲਾਂ ਵਾਲੇ ਤੋਂ ਗੌਰਵ ਭਟੇਜਾ ਦੀ ਵਿਸ਼ੇਸ਼ ਰਿਪੋਰਟ। ਜੇਕਰ ਤੁਸੀਂ ਚੈਨਲ ਤੇ ਨਵੇਂ ਤਾਂ ਚੈਨਲ ਨੂੰ ਲਾਈਕ ਐਂਡ ਫੋਲੋ ਜ਼ਰੂਰ ਕਰਨਾ ਤਾਂ ਕਿ ਪੰਜਾਬ ਤੇ ਦੇਸ਼ ਵਿਦੇਸ਼ ਦੀ ਹਰ ਅਪਡੇਟ ਤੁਹਾਡੇ ਤੱਕ ਪਹੁੰਚ ਸਕੇ ਸਭ ਤੋਂ ਪਹਿਲਾਂ। ਬਣੇ ਰਹੋ ਸਾਡੇ ਨਾਲ, ਦੇਖਦੇ ਰਹੋ ਸਾਡਾ ਚੈਨਲ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਰਾਤ ਜਿਹੜਾ ਹਾਦਸਾ ਹੋਇਆ ਤੁਹਾਡੇ ਸਾਹਮਣੇ ਹੀ ਹੈ। ਇੱਥੇ ਬੜੇ ਹੀ ਹਾਦਸੇ ਹੋ ਚੁੱਕੇ ਨੇ। ਇਹ ਮੱਲਾਂ ਵਾਲੇ ਤੋਂ ਜੈਮਲ ਵਾਲਾ ਦੇ ਵਿਚਾਲੇ ਨਹਿਰ ਹੈ, ਜਿਹੜਾ ਕਿ ਪੱਟੀ ਪੁਲ ਨੂੰ ਜਾ ਕੇ ਪੱਟੀ, ਅੰਮ੍ਰਿਤਸਰ ਵਗੈਰਾ ਹੋਰ ਵੱਡੇ ਸ਼ਹਿਰਾਂ ਨੂੰ ਜੁੜਦਾ ਹੈ। ਤੇ ਇੱਕ ਪਹਿਲਾਂ ਵੀ ਇੱਕ ਰਿਪੋਰਟਰ ਆਏ ਸੀ, ਉਹਨਾਂ ਨੂੰ ਵੀ ਕਿਹਾ ਸੀਗਾ, ਸਰਕਾਰ ਨੂੰ ਗੁਹਾਰ ਲਾਈ ਸੀਗੀ ਵੀ ਇਹ ਸਭ ਤੋਂ ਜਿਹੜਾ ਪੁਲ ਇਸ ਏਰੀਆ ਦਾ ਨਾਜ਼ੁਕ ਪੁਲ ਹੈ, ਬੜੀਆਂ ਤਰੇੜਾਂ ਆ ਗਈਆਂ, ਹੈਵੀ ਕੋਈ ਸਾਧਨ ਨਹੀਂ ਲੰਘਦਾ। ਔਰ ਰਾਤ ਵੀ ਦੇਖੋ ਤੁਸੀਂ ਕਿੰਨਾ ਦਰਦਨਾਕ ਹਾਦਸਾ ਹੋਇਆ, ਇਹ ਪਤਾ ਹੀ ਨਹੀਂ ਕਿੰਨਾ ਦੀ ਗੱਡੀ ਹੈ। ਸੋ ਸਰਕਾਰ ਨੂੰ ਬੇਨਤੀ ਹੈ ਕਿ ਇਸ ਵੱਲ ਜੋ ਬਹੁਤ ਜਲਦੀ ਤੋਂ ਜਲਦੀ ਧਿਆਨ ਦਿੱਤਾ ਜਾਵੇ ਤਾਂ ਕਿ ਆਉਣ ਵਾਲੇ ਹਾਦਸੇ ਨੂੰ ਆਪਾਂ ਟਾਲ ਸਕੀਏ। ਸਤਿ ਸ਼੍ਰੀ ਅਕਾਲ।
ਪੁਲ ਪੱਟੀ ਮੋੜ ਤੋਂ ਸਿੱਧਾ ਫਿਰੋਜ਼ਪੁਰ ਤੇ ਮਹੂ ਨੂੰ ਇਹ ਜੋੜਦਾ ਹੈ। ਇਹ ਬਹੁਤ ਚਿਰ ਤੋਂ ਘੋਨਾ ਪੁਲ, ਇੱਥੇ ਬਹੁਤ ਸਾਰੀਆਂ ਗੱਡੀਆਂ ਤੇ ਐਕਸੀਡੈਂਟ ਹੁੰਦੇ ਆ। ਸਾਡੇ ਕੋਲ ਇਹੋ ਮੰਗ ਆ ਕਿ ਇਹ ਪੁਲ ਦੀ ਮੁਰੰਮਤ ਕੀਤੀ ਜਾਵੇ ਜਾਂ ਇਸ ਤੋਂ ਸਿੱਧਾ ਕਰਕੇ ਇਹਨੂੰ ਸਹੀ ਕਰਕੇ ਬੰਨਿਆ ਜਾਵੇ।
ਅੱਗੇ ਵੀਰੇ ਕੋਈ ਨੁਕਸਾਨ ਹੋਇਆ ਇੱਥੇ ਕਦੇ?
ਅੱਗੇ ਬਹੁਤ ਵਾਰੀ ਨੁਕਸਾਨ ਹੋ ਚੁੱਕੇ ਆ, ਬੜੇ ਨੁਕਸਾਨ ਹੋਏ ਆ। ਰੋਜ਼ ਦੀ ਰੋਜ਼ ਕਦੀ ਕੋਈ ਕੱਢ ਲਿਓ ਵਿੱਚੋਂ, ਕਦੀ ਕੋਈ ਕੱਢ ਦਿਓ ਵਿੱਚੋਂ।
ਠੀਕ ਹੈ।
ਸਰਕਾਰ ਕੋਲੋਂ ਕੀ ਮੰਗ ਕਰਦੇ ਜੀ?
ਸਰਕਾਰ ਕੋਲੋਂ ਅਸੀਂ ਇਹੋ ਮੰਗ ਕਰਦੇ ਹਾਂ ਕਿ ਇਹ ਪੁਲ ਦੁਬਾਰਾ ਤੋਂ ਨਵਾਂ ਤੇ ਸਿੱਧਾ ਕਰਕੇ ਬੰਨਿਆ ਜਾਵੇ।
ਇਹ ਵੀਰੇ ਅੱਗੇ ਵੀ ਕਈ ਵਾਰ ਖਬਰਾਂ ਇੱਥੇ ਲੱਗ ਚੁੱਕੀਆਂ ਨੇ, ਪਰ ਸਰਕਾਰ ਦਾ ਕੋਈ ਮਤਲਬ ਕਿ ਇਸ ਅ, ਇਹਨੂੰ ਵੇਖਣ ਦਾ ਕੋਈ ਰੋਲ ਨਹੀਂ ਹੈਗਾ। ਮਤਲਬ ਉਸ ਚੀਜ਼ ਨੂੰ ਕੀ ਕਹਿਣਾ ਚਾਹੁੰਦੇ?
ਇੱਥੇ ਕੋਈ ਵੀ ਆਣ ਕੇ ਸਰਕਾਰ ਦਾ ਨੁਮਾਇੰਦਾ ਕਦੀ ਵੀ ਕੋਈ ਨਹੀਂ ਇੱਥੇ ਆਣ ਕੇ ਵੜਿਆ, ਨਾ ਇਸ ਦੀ ਖਬਰਸਾਰ, ਨਾ ਕਿਸੇ ਮੁਲਾਜ਼ਮ, ਨਾ ਕਿਸੇ ਸਰਕਾਰੀ ਅਫਸਰ, ਨਾ ਕਿਸੇ ਸਰਕਾਰ ਨੇ ਆਣ ਕੇ ਲਈ।
ਕੀ ਗੱਲ, ਤੁਸੀਂ ਗੌਰਮੈਂਟ ਨੂੰ ਅਪੀਲ ਨਹੀਂ ਕੀਤੀ ਵੀ ਇਹਨੂੰ ਬਣਾਓ?
ਅਪੀਲਾਂ ਤਾਂ ਹੁੰਦੀਆਂ ਰਹਿੰਦੀਆਂ ਨੇ, ਅੱਗੋਂ ਗਵਰਨਮੈਂਟ ਆਪਦੀ ਮਰਜ਼ੀ ਕਰਨੀ ਹੁੰਦੀ।
ਹਾਂ। ਇੱਥੇ ਅੱਗੇ ਵੀ ਕੋਈ ਹਾ- ਕੋਈ ਹਾਦਸਾ ਹੋਇਆ ਕਿ ਨਹੀਂ?
ਬੜੀ ਵਾਰੀ ਹਾਦਸੇ ਹੋਏ ਨੇ।
ਹਾਦਸੇ ਹੁੰਦੇ ਰਹਿੰਦੇ ਨੇ ਇੱਥੇ ਕੋਈ ਨਾ ਕੋਈ।
ਇੱਥੇ ਹੁੰਦੇ ਰਹਿੰਦੇ ਨੇ, ਕਦੇ ਮੋਟਰਸਾਈਕਲ ਪਰ ਡਿੱਗ ਪੈਂਦਾ, ਕੋਈ ਗੱਡੀ ਡਿੱਗ।